ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਜੀ ਦੀ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ 7 ਸਾਲ ਦੀ ਹੋ ਗਈ ਤਾਂ ਪਿਤਾ ਮਹਿਤਾ ਕਾਲੂ ਜੀ ਨੇ ਫੈਸਲਾ ਕੀਤਾ ਕਿ ਗੁਰੂ ਜੀ ਨੂੰ ਹੁਣ ਪੜ੍ਹਨੇ ਪਾਇਆ ਜਾਵੇ ਤੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦਾ ਪ੍ਰਬੰਧ ਪੰਡਿਤ ਗੋਪਾਲ ਦਾਸ ਪਾਂਧਾ ਜੀ ਦੀ ਪਾਠਸ਼ਾਲਾ ਵਿੱਚ ਕਰ ਦਿੱਤਾ ਅਤੇ ਗੁਰੂ ਜੀ ਨੂੰ ਇੱਕ ਫੱਟੀ ਅਤੇ ਇੱਕ ਸਿਆਹੀ ਲੈ ਦਿੱਤੀ। ਗੁਰੂ ਨਾਨਕ ਦੇਵ ਜੀ ਰੋਜ਼ਾਨਾ ਆਪਣੇ ਸਹਿਪਾਠੀਆਂ ਦੇ ਨਾਲ ਪਾਠਸ਼ਾਲਾ ਚਲੇ ਜਾਂਦੇ। ਜਦੋਂ ਪੰਡਿਤ ਗੋਪਾਲ ਦਾਸ ਬੱਚਿਆਂ ਨੂੰ ਪੜ੍ਹਾਉਂਦੇ ਸਨ ਤਾਂ ਬਾਕੀ ਬੱਚਿਆਂ ਨੂੰ ਇੱਕ ਅੱਖਰ ਸਿੱਖਣ ਲਈ ਹੀ ਕਈ-ਕਈ ਦਿਨ ਲੱਗ ਜਾਂਦੇ ਸਨ, ਪਰ ਗੁਰੂ ਨਾਨਕ ਦੇਵ ਜੀ ਇੱਕ ਵਾਰ ਵਿੱਚ ਹੀ ਸਾਰਾ ਕੁਝ ਕੰਠ ਕਰ ਲੈਂਦੇ ਸਨ ਅਤੇ ਇਹ ਕ੍ਰਮ ਕਈ ਦਿਨ ਤੱਕ ਚੱਲਦਾ ਰਿਹਾ। ਇੱਕ ਦਿਨ ਪੰਡਿਤ ਗੋਪਾਲ ਦਾਸ ਜੀ ਨੇ ਗੁਰੂ ਜੀ ਦੀ ਫੱਟੀ ਉੱਪਰ ਕੁਝ ਅੱਖਰ ਲਿਖੇ ਤੇ ਕਿਹਾ, ਇਹਨਾਂ ਅੱਖਰਾਂ ਨੂੰ ਯਾਦ ਕਰੋ। ਤਾਂ ਗੁਰੂ ਨਾਨਕ ਦੇਵ ਜੀ ਆਪਣੀ ਫੱਟੀ ਨੂੰ ਲੈ ਕੇ ਇੱਕ ਪਾਸੇ ਬੈਠ ਗਏ ਤੇ ਉਹਨਾਂ ਨੇ ਫੱਟੀ ਦੇ ਉੱਪਰ ਪਾਂਧਾ ਜੀ ਦੁਆਰਾ ਲਿਖੇ ਗਏ ਅੱਖਰਾਂ ਨੂੰ ਮਿਟਾ ਕੇ ਆਪਣੇ ਅੱਖਰ ਲਿਖਣੇ ਸ਼ੁਰੂ ਕਰ ਦਿੱਤੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਫੱਟੀ ਉੱਪਰ ਜਿਹੜੀ ਗੁਰਬਾਣੀ ਲਿਖੀ ਹੋਈ ਸੀ, ਇਹ ਗੁਰਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 434ਵੇਂ ਅੰਗ ਵਿੱਚ ਦਰਜ ਹੈ। ਗੋਪਾਲ ਦਾਸ ਪਾਂਧੇ ਨੇ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੱਟੀ ਉੱਪਰ ਝਾਤੀ ਮਾਰੀ ਤਾਂ ਉਹ ਹੈਰਾਨ ਰਹਿ ਗਏ ਕਿ 7 ਸਾਲ ਦੇ ਬਾਲਕ ਨੇ ਬੜੀਆਂ ਹੀ ਅਨੋਖੀਆਂ ਗੱਲਾਂ ਫੱਟੀ ਉੱਪਰ ਲਿਖੀਆਂ ਹਨ। ਗੋਪਾਲ ਦਾਸ ਪਾਂਧਾ ਜੀ ਉਸੇ ਦਿਨ ਤੋਂ ਬਾਅਦ ਹੀ ਸਮਝ ਗਏ ਸਨ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ ਹੈ, ਬਲਕਿ ਕੋਈ ਰੱਬ ਦਾ ਰੂਪ ਹੈ, ਜਿਹੜਾ ਕਿ ਇਨਸਾਨੀ ਬਾਣੇ ਵਿੱਚ ਦੁਨੀਆ ਦਾ ਉਧਾਰ ਕਰਨ ਲਈ ਆਇਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਨੇ ਪਾਠਸ਼ਾਲਾ ਵਿੱਚ ਆਪਣੀ ਸ਼ੁਰੂਆਤੀ ਸਿੱਖਿਆ 3 ਸਾਲਾਂ ਵਿੱਚ ਹੀ ਪੂਰੀ ਕਰ ਲਈ ਸੀ ਅਤੇ ਫਿਰ ਸੰਸਕ੍ਰਿਤੀ ਦੀ ਸਿੱਖਿਆ ਪੰਡਿਤ ਬ੍ਰਿਜ ਲਾਲ ਦੇ ਕੋਲੋਂ ਲੈਣੀ ਸ਼ੁਰੂ ਕਰ ਦਿੱਤੀ। ਸਿਰਫ 2 ਸਾਲਾਂ ਦੇ ਅੰਦਰ ਅੰਦਰ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਪ੍ਰਕਾਰ ਦੇ ਗ੍ਰੰਥਾਂ ਦੀ ਪੜ੍ਹਾਈ ਕਰ ਲਈ ਸੀ। ਗੁਰੂ ਜੀ ਨੂੰ ਪੜ੍ਹਾਈ ਕਰਨ ਵਾਸਤੇ ਗੋਪਾਲ ਦਾਸ ਪਾਂਧਾ ਬ੍ਰਿਜ ਲਾਲ ਅਤੇ ਮੌਲਵੀ ਕੁਤਬਦੀਨ ਕੋਲ ਭੇਜਿਆ ਗਿਆ ਸੀ। ਪਰ ਗੁਰੂ ਜੀ ਨੇ ਜਿਨ੍ਹਾਂ ਜਿਨ੍ਹਾਂ ਅਧਿਆਪਕਾਂ ਕੋਲੋਂ ਵੀ ਪੜ੍ਹਾਈ ਕੀਤੀ ਸੀ, ਉਹ ਸਾਰੇ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਹੱਥ ਖੜ੍ਹੇ ਕਰ ਦਿੰਦੇ ਸਨ ਅਤੇ ਪਿਤਾ ਮਹਿਤਾ ਕਾਲੂ ਜੀ ਨੂੰ ਬੋਲਦੇ ਸਨ ਕਿ ਤੁਹਾਡੇ ਪੁੱਤਰ ਨੂੰ ਅਸੀਂ ਕੀ ਪੜ੍ਹਾਉਣਾ ਹੈ, ਕਿਉਂਕਿ ਇਹ ਤਾਂ ਉਲਟਾ ਸਾਨੂੰ ਹੀ ਪੜ੍ਹਾ ਦਿੰਦਾ ਹੈ ਤੇ ਸਾਨੂੰ ਐਦਾਂ ਲੱਗਦਾ ਹੈ ਕਿ ਜਿਵੇਂ ਇਹ ਰੱਬੀ ਗਿਆਨ ਦੀ ਸਿੱਖਿਆ ਧੁਰ ਦਰਗਾਹ ਤੋਂ ਹੀ ਲੈ ਕੇ ਆਇਆ ਹੋਵੇ। ਸਤਿਨਾਮ ਸ਼੍ਰੀ ਵਾਹਿਗੁਰੂ।